ਮਰ ਜਾਂਦੇ ਨੇ ਨਾ ਆਤਮਾ, ਉਹਨਾਂ ਦਾ ਆਕਾਸ਼ ਨਾਲ ਸੰਬੰਧ ਰਹਿੰਦਾ। ਆਕਾਸ਼ ਦੇ ਥਰੂ ਉਹ ਜਾ ਕੇ ਫਿਰ ਜਿਵੇਂ ਫਲ ਨੇ, ਫਲਾਂ ਦੇ ਵਿੱਚ ਪ੍ਰਵੇਸ਼ ਕਰਦੇ। ਹੁਣ ਅੰਨ ਦੇ ਦਾਣੇ ਨੇ, ਸਾਰਿਆਂ ਜੀ ਨੇ ਜਾਣਾ ਜੀਵਾਂ ਨੇ, ਉਹਨਾਂ ਨੂੰ ਕਹਿੰਦੇ ਨੇ ਭੂਤ ਫਿਰਦੇ ਨੇ ਹਵਾ ਦੇ ਵਿੱਚ, ਉਹ ਆਤਮਾਵਾਂ ਹੀ ਨੇ ਨਾ। ਕਹਿੰਦਾ ਕਿਸੇ ਨੂੰ ਕੁਛ ਨਹੀਂ ਹੋਣਾ, ਉਹਨਾਂ ਨੇ ਕਿਸੇ ਨੂੰ ਕੀ ਕਹਿਣਾ, ਉਹਨਾਂ ਨੇ ਆਪਣੀ ਜਗ੍ਹਾ ਮੰਨ ਲੈਣੀ ਹੈ ਜਾ ਕੇ। ਜਿੰਨੇ ਹੁਣ ਦਾਣੇ ਹੋਣਗੇ ਅੰਨ ਦੇ, ਫਲ ਲੱਗਣਗੇ, ਹਰੇਕ ਦੇ ਵਿੱਚ ਜੀਵ ਨੇ ਤੇ ਜਾਣਾ ਹੀ। ਉਹ ਮਰਦੇ ਵੀ ਐਵੇਂ ਰਹਿੰਦੇ ਨੇ, ਜਾਂਦੇ ਵੀ ਐਵੇਂ ਰਹਿੰਦੇ ਨੇ। ਨਵੇਂ ਦਾ ਮਤਲਬ ਨਵ ਆਕਾਸ਼ ਨੂੰ ਕਹਿੰਦੇ ਨੇ। ਇਹ ਨਵ ਹਿੰਦੀ ਦੇ ਵਿੱਚ ਕਹਿੰਦੇ ਨੇ ਆਕਾਸ਼ ਨੂੰ, ਛੇ ਧਰਤੀ ਨੂੰ ਕਹਿੰਦੇ ਨੇ। ਧਰਤੀ ਦੇ ਉੱਤੇ ਵੀ ਤਾਂ ਜੀਵ, ਮਤਲਬ ਧਰਤੀ 'ਚੋਂ ਵੀ ਤਾਂ ਪੈਦਾ ਹੁੰਦੇ ਨੇ, ਧਰਤੀ ਦੇ ਵਿੱਚ ਵੀ ਕੀੜੇ ਹੁੰਦੇ ਨੇ ਨਾ।
ਈਹਾ ਹਰੀ ਊਹਾ ਹਰੀ,
ਇੱਥੇ ਵੀ ਹਰੀ ਹੈ, ਕਿਤੇ ਹੋਰ ਚਲੇ ਜਾਓ ਉੱਥੇ ਵੀ ਹੈ। ਕਹਿਣਾ ਵਾਲਾ ਸਰਬ ਵਿਆਪੀ ਹੈ, ਹੁਕਮ ਸਰਬ ਵਿਆਪੀ ਹੈ।
ਜਿਮੀ ਹਰੀ ਜਮਾ ਹਰੀ।
ਦੇਖੋ ਜਿਮੀ ਹਰੀ ਜਮਾ ਹਰੀ ਦੁਬਾਰਾ ਕਹਿਤਾ, ਧਰਤੀ ਆਕਾਸ਼, ਉਹ ਉਹਨਾਂ ਦੀ ਮੁਸਲਮਾਨੀ ਭਾਸ਼ਾ ਹੈ, ਉਹ ਹਿੰਦੀ ਭਾਸ਼ਾ ਸੀ। ਛੇਤੇ ਹਰੀ ਨਵੇਂ ਹਰੀ ਸੰਸਕ੍ਰਿਤ ਦੀ ਭਾਸ਼ਾ ਸੀ ਹਿੰਦੂਆਂ ਦੀ, ਉਹ ਮੁਸਲਮਾਨਾਂ ਦੀ ਭਾਸ਼ਾ ਜਾਂ ਦੋਹਾਂ ਦਾ ਅਰਥ ਇੱਕੋ ਹੀ ਹੈ।
ਅਲੇਖ ਹਰੀ ਅਭੇਖ ਹਰੀ।
ਹਰੀ ਦਾ ਭੇਖ ਨਹੀਂ ਕੋਈ ਹੈ, ਭੇਖ ਨਹੀਂ ਕੋਈ ਹੈ, ਅਲੇਖ ਹੈ ਕਿ ਅਰੇਖ ਹੈ?
ਅਲੇਖ।
ਹਾਂ, ਹੁਣ ਤਿੰਨ ਪਤੇ ਦਾ ਉਤਲੇ ਕਹਿ ਦਿੱਤਾ ਵੀ ਜਿੱਥੇ ਜੇ ਸਰਵਿਆਪੀ ਵਾਂਗੂ ਕਹਿ ਦਿੱਤਾ, ਪਰ ਸਵਾਲ ਇਹ ਹੈ ਵੀ ਫਿਰ ਸਾਡੇ ਪਕੜ 'ਚ ਕਿਉਂ ਨਹੀਂ ਹੁੰਦਾ, ਦੀਂਦਾ ਕਿਉਂ ਨਹੀਂ ਸਾਨੂੰ? ਹੈ ਹਰ ਜਗ੍ਹਾ, ਸਾਨੂੰ ਕਿਤੇ ਵੀ ਨਹੀਂ ਲੱਭਦਾ। ਲੋਕ ਲੱਭਦੇ ਕਿਉਂ ਫਿਰਦੇ ਨੇ? ਉਹ ਕਹਿੰਦੇ ਉਹ ਲਿਖਤ ਤੋਂ ਬਾਹਰ ਹੈ, ਲਿਖਤ ਤੋਂ ਪਰੇ ਹੈ। ਜਿੰਨੇ ਗ੍ਰੰਥ ਨੇ ਹਰੀ ਉਹ ਤੋਂ ਪਰੇ ਹੈ ਲਿਖਤਾਂ ਤੋਂ, ਜਾਂ ਹਰ ਲਿਖਤਾਂ ਤੋਂ ਪਰੇ ਹੈ, ਫਿਰ ਅਸੀਂ ਪੋਥੀਆਂ 'ਚ ਕੀ ਲੱਭਦੇ ਹਾਂ? ਸਵਾਲ ਇਹ ਪੈਦਾ ਹੁੰਦਾ ਹੈ ਵੀ ਪੋਥੀਆਂ 'ਚ Guru Granth Sahib 'ਚ ਕੀ ਲੱਭਦੇ ਹਾਂ? ਅਸੀਂ ਲੱਭਦੇ ਹਾਂ ਉਹਦਾ ਆਹੀ ਤਾਂ ਦੱਸਿਆ ਹੋਇਆ ਹੈ ਵੀ ਕਿੱਥੇ ਆ ਉਹ, ਉਹੀ ਦੱਸਿਆ, ਉਹਦਾ ਐਡਰੈਸ ਦੱਸਿਆ ਹੋਇਆ, ਜੋ ਉਹਦਾ ਐਡਰੈਸ ਲੱਭਦੇ ਹਾਂ। ਇਹ ਤਾਂ ਉਹਦੀ ਪ੍ਰਾਪਤੀ ਦਾ ਸਾਧਨ ਹੈ, ਉਹ ਨਹੀਂ ਹੈਗਾ ਵਿੱਚ। ਫੇਰ ਵੀ ਜੇ ਸਭ ਕੁਝ ਹੈ ਤਾਂ ਉਹਦੀ ਪ੍ਰਾਪਤੀ ਕਿਵੇਂ ਹੈ, ਉਹਦੇ ਨਾਲ ਮਿਲਾਪ ਕਿਵੇਂ ਹੈ ਹਰੀ ਨਾਲ? ਇਹ ਤਾਂ ਉਹ ਗਿਆਨ ਦੱਸਿਆ ਵੀ ਇਹ ਇੰਨਾ ਕੁਝ ਹੁੰਦੇ ਹੋਏ ਦੀ ਪ੍ਰਾਪਤੀ ਕਿਸ ਤਰੀਕੇ ਨਾਲ ਕਰੀਏ। ਫਿਰ ਤਾਂ ਹੀ ਗੱਲ ਦੱਸੀ ਹੋਈ ਹੈ, ਜੋ ਹੋਰ ਕੁਝ ਨਹੀਂ, ਹਰੀ ਨਹੀਂ ਹੁੰਦਾ ਇਹਦੇ ਵਿੱਚ। ਗ੍ਰੰਥਾਂ 'ਚ ਨਹੀਂ ਹਰੀ ਹੁੰਦਾ, ਚੇਤਨ ਨਹੀਂ ਹੁੰਦਾ ਗ੍ਰੰਥਾਂ 'ਚ। ਜਿੱਥੇ ਚੇਤਨ ਹੁੰਦਾ ਉੱਥੇ ਭੁੱਖ ਲੱਗਦੀ ਹੈ, ਜਿੱਥੇ ਚੇਤਨ ਹੁੰਦਾ ਗਰਮੀ ਲੱਗਦੀ ਹੈ, ਸਰਦੀ ਲੱਗਦੀ ਹੈ, ਪਸੀਨਾ ਆਉਂਦਾ।
ਗ੍ਰੰਥਾਂ 'ਚ ਨਹੀਂ ਹੁੰਦਾ ਹੈਗਾ। ਜਿਹੜੇ ਇਹ ਮੰਨਦੇ ਨੇ ਗ੍ਰੰਥਾਂ 'ਚ ਏਸੀ ਲਾਉਂਦੇ ਨੇ ਮੂਰਖ ਨੇ, ਜਾਂ ਪੱਖੇ ਲਾਉਂਦੇ ਨੇ ਮੂਰਖ ਨੇ ਉਹ। ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਗੱਲ ਕੀ ਹੈ। ਉਹ ਗ੍ਰੰਥ ਪੜ੍ਹਦੇ ਨਹੀਂ, ਏਸੀ ਲਾਉਣ ਲੱਗੇ। ਬਸ ਇਹ ਮੰਨ ਲਈ ਪ੍ਰਗਟ ਗੁਰਾਂ ਕੀ ਦੇਹ ਦੇਹ ਤਾਂ ਡੈੱਡ ਬੋਡੀ ਵੀ ਹੋ ਸਕਦੀ ਹੈ, ਗੁਰਾਂ ਕੀ ਦੇਹ ਤਾਂ ਡੈੱਡ ਬੋਡੀ ਵੀ ਹੋ ਸਕਦੀ ਹੈ। ਉਹਨੂੰ ਵੀ ਤਾਂ ਦੇਹ ਕਹਿੰਦੇ ਆ। ਇਹ ਅਗਿਆਨਤਾ ਦਾ ਇੱਕ ਹੱਦ ਐਕਸਟ੍ਰੀਮ ਹੈ ਅਗਿਆਨਤਾ ਦੀ। ਏਸੀ ਲਾਉਣਾ, ਪੱਖੇ ਲਾਉਣਾ, ਇਹ ਇਹ ਸਮਝ ਲਓ ਵੀ ਇਹ ਤੋਂ ਘੋਰ ਅਗਿਆਨਤਾ ਤੋਂ ਪਰੇ ਅਗਿਆਨਤਾ ਨਹੀਂ ਹੋ ਸਕਦੀ। ਉਹਨਾਂ ਨੂੰ ਸਮਝ ਆਏ ਨਹੀਂ ਸਕਦਾ ਕੀ ਉਹਨਾਂ ਨੂੰ ਸਮਝ। ਉਹ ਜੜ ਬੁੱਧੀ ਉਹਨਾਂ ਦੀ, ਪੱਥਰ ਹੁੰਦਾ। ਇੱਕ ਤਾਂ ਪੱਥਰ ਪੂਜਦਾ, ਇੱਕ ਆਪੇ ਪੱਥਰ ਹੈ। ਪੱਥਰ ਪੂਜਣਾ ਕਮ ਸੇ ਕਮ ਉਹਨੂੰ ਇਹ ਤਾਂ ਪਤਾ ਵੀ ਇਹ ਪੱਥਰ ਹੈ। ਜਿਹੜਾ ਆਪੇ ਪੱਥਰ ਹੈ ਉਹਨੂੰ ਤਾਂ ਪੱਥਰ ਦੀ ਵੀ ਪਛਾਣ ਵੀ ਇਹ ਪੱਥਰ ਹੈ। ਉਹ ਤਾਂ ਪੱਥਰ ਨੂੰ ਆਪ ਤੋਂ ਵਧੀਆ ਸਮਝਦਾ ਹੈ। ਇੱਕ ਤਾਂ ਪੱਥਰ ਨੂੰ ਪੱਥਰ ਮੰਨ ਕੇ ਪੂਜਦਾ, ਇੱਕ ਪੱਥਰ ਨੂੰ ਆਪ ਨਾਲੋਂ ਚੰਗਾ ਮੰਨ ਕੇ ਪੂਜਦਾ। ਉਹ ਜੜ ਤੂੰ ਚੇਤਨਾ, ਤੇਰੇ ਨਾਲੋਂ ਚੰਗਾ ਕਿਵੇਂ ਹੋ ਗਿਆ ਪੱਥਰ, ਚਾਹੇ ਮੂਰਤੀ ਕਿਸੇ ਦੀ ਵੀ ਹੋਵੇ। ਇਹ ਚ ਗਿਆਨ ਹੈ, ਸਾਡੇ ਕੋਲੋਂ ਗਿਆਨ ਹੈ ਨਹੀਂ, ਇਸ ਕਰਕੇ ਸਾਡੇ ਨਾਲੋਂ ਸੁਪੀਰੀਅਰ ਹੈ, ਅਸੀਂ ਇਹਨੂੰ ਮੰਨਦੇ ਹਾਂ। ਸਾਡੇ ਕੋਲ ਚੀਜ਼ ਗਿਆਨ ਹੈ ਨਹੀਂ ਜਿਹੜਾ ਇਹਦੇ ਚੋਂ ਮਿਲਣਾ। ਜਿਹਦੇ ਕੋਲ ਚੀਜ਼ ਮਿਲੇ ਸਾਡੇ ਕੋਲ ਨਾ ਹੋਵੇ, ਉਹਦੀ ਕਦਰ ਫਿਰ ਕਰੀ ਦੀ ਹੁੰਦੀ ਹੈ। ਇਸ ਗੱਲ ਦੀ ਕਦਰ ਹੈ ਨਹੀਂ, ਇਹਦੇ ਵਿੱਚ ਤਾਂ ਹੈ ਨਹੀਂ ਉਹ ਫਿਰ, ਜਾਂ ਲੇਖ ਦੇ ਵਿੱਚੇ ਨਹੀਂ, ਲੇਖਤ ਵਿੱਚੇ ਨਹੀਂ ਹੈ ਉਹ। ਇਹ ਅੱਖਰ ਖਰ ਜਾਏਂਗੇ ਉਹ ਅੱਖਰ ਇਹਨਾਂ ਨਾ ਹੈ। ਤਾਂ ਕਬੀਰ ਨੇ ਕਹਿ ਦਿੱਤੀ ਸੀ ਗੱਲ ਵੀ ਜੋ ਮੈਂ ਅੱਖਰ ਲਿਖ ਦਿੱਤੇ ਇਹਦੇ ਵਿੱਚ ਨਾ ਭਾਲ ਲਿਓ ਕਦੇ, ਇਹਦੇ ਵਿੱਚੋਂ ਲੱਭ ਲਾਂਗੇ ਅਸੀਂ। ਜੋ ਬੋਲਿਆ ਜਾਂਦਾ ਉਹ 'ਚ ਵੀ ਨਹੀਂ ਹੁੰਦਾ, ਉਹ 'ਚ ਵੀ ਗਿਆਨ ਹੁੰਦਾ। ਉਹ ਕੀ ਹੈ ਫਿਰ? ਉਹ ਤਾਂ ਬਿਨਾਂ ਕੰਨਾਂ ਤੇ ਜਾਂ ਸੁਣਦਾ ਉਹ ਉਹ ਹੁੰਦਾ, ਉਹ ਜਿਹੜੀ ਬਾਣੀ ਸੁਣਦੀ ਹੈ ਨਾ ਬਿਨਾਂ ਕੰਨਾਂ ਤੇ, ਉਹ ਹੀ ਉਹ ਹੁੰਦਾ। ਬਾਕੀ ਤਾਂ ਉਹਦੇ ਬਾਰੇ ਗਿਆਨ ਹੈ ਦੱਸਿਆ ਹੋਇਆ, ਉਹ ਤਾਂ ਮਿਲੂਗਾ ਡਾਇਰੈਕਟ ਕਿਸੇ ਨੂੰ ਜੇ ਮਿਲੂਗਾ। ਇਹ ਦੱਸਿਆ ਹੋਇਆ ਵੀ ਐਂ ਮਿਲਦਾ ਹੁੰਦਾ, ਜਿਹਨੂੰ ਮਿਲਿਆ ਉਹਨੇ ਦੱਸਿਆ ਵੀ ਇਹ ਤਰੀਕਾ ਜੁਗਤ ਹੈ। ਲੋਕ ਹੋਰ ਹੋਰ ਤਰੀਕੇ ਕਰਦੇ ਤੇ ਗਲਤ ਤਰੀਕੇ ਦੱਸ, ਉਹ ਦੱਸਦੇ ਵੀ ਇਹ ਤਰੀਕੇ ਗਲਤ ਨੇ, ਆਹ ਤਰੀਕਾ ਠੀਕ ਹੈ, ਬਸ ਇੰਨਾ ਹੀ ਫਰਕ ਹੈ ਵੀ ਕਾਮਯਾਬ ਆਹ ਤਰੀਕਾ ਹੋਇਆ, ਆਹ ਵਿਧੀ ਕਾਮਯਾਬ ਹੋਈ ਹੈ, ਕਾਮਯਾਬ ਹੋਈ ਹੈ Gurmat ਵਾਲੀ ਵਿਧੀ। ਇਹ ਵਿਧੀ ਸੁਣ ਕੇ ਜੱਟ ਰੋਟ ਭਗਤੀ ਲੱਗਾ। ਉਹ ਵਿਧੀ ਹੈ ਤਾਂ Gurbani ਦੇ ਵਿੱਚ ਸਾਨੂੰ ਮਿਲਣ ਦੀ ਪ੍ਰਾਪਤੀ ਦੀ ਵਿਧੀ ਹੈ।
Gurbani ਵਿੱਚ ਨਹੀਂ ਹੈ ਕੁਝ, Gurbani ਗਿਆਨ ਹੈ, ਵਿਧੀ ਹੈ ਬਸ। ਜੇ ਕੁਝ ਹੈ ਤਾਂ ਵਿਧੀ ਹੈ। ਵਿਧੀ ਕਰਨੀ ਪਊ ਸਾਨੂੰ, ਸਮਝਣੀ ਪਊਗੀ, ਫਿਰ ਕਰਨੀ ਪਊਗੀ। ਵਿਧੀ ਨਾਲ ਉਹ ਪ੍ਰਾਪਤੀ ਵੀ ਹੋ ਜੂਗੀ। ਕੁਝ ਕਰਨਾ ਪਊ ਸਮਝ ਕੇ, ਜੋ ਸਮਝ ਲਿਆ ਉਹੀ ਕਰਨਾ ਪਊ ਉਵੇਂ, ਜੇ ਕਿਸੇ ਨੇ ਪ੍ਰਾਪਤੀ ਕਰਨੀ ਹੈ। ਜੇ ਇਦਾਂ ਹੀ ਧੂਪ ਬੱਤੀ ਜਗਾਉਣੀ ਹੈ ਤਾਂ ਜਗਾਉਂਦੇ ਰਹੋ, ਫਿਰ ਤਾਂ ਪ੍ਰਾਪਤੀ ਹੈ ਨਹੀਂ ਕੁਝ ਵੀ। ਫਿਰ ਤਾਂ ਮੂਰਤੀ ਪੂਜਾ ਵਾਲੀ ਉਹ ਗੱਲ ਹੈ, ਜਿਵੇਂ ਮੂਰਤੀ ਪੂਜਾ ਵਾਲੇ ਕਰਦੇ ਤੁਸੀਂ ਕਰੀ ਕਰੀ ਹੋ ਜਾਂਦੇ ਨੇ, ਲੱਭਦਾ ਕਿਸੇ ਨੂੰ ਕੀ ਹੈ? ਕੁਛ ਨਹੀਂ। ਹਕੀਕਤ ਹੈ ਕਿਸੇ ਨੂੰ ਕੁਛ ਨਹੀਂ ਲੱਭ ਰਿਹਾ, ਔਰ ਕੁਛ ਲੱਭਣ ਵਾਸਤੇ ਕਰ ਵੀ ਨਹੀਂ ਰਹੇ ਲੋਕ। ਮੰਗਾਂ ਵੀ ਦੁਨਿਆਵੀ ਨੇ, ਜਿਹੜੀਆਂ Gurbani ਦੇ ਵਿੱਚ ਮੰਗਾਂ ਰਿਜੈਕਟ ਕੀਤੀਆਂ ਹੋਈਆਂ ਨੇ ਵੀ ਇਹ ਮਿਲਣੀਆਂ ਨਹੀਂ ਹਨ, ਇਦਾਂ ਮਿਲਦੀਆਂ ਨਹੀਂ, ਉਹ ਮੰਗਦੇ ਆ ਉੱਥੇ ਜਾ ਕੇ। ਉਹ ਤਾਂ ਇਦਾਂ ਮਿਲਦੀਆਂ ਨਹੀਂ, ਉਹ ਤਾਂ ਆਪੇ ਦੇਈ ਜਾਂਦਾ, ਉਹ ਬਿਨਾਂ ਹੀ ਮੰਗੇ ਦੇਈ ਜਾਂਦਾ ਸਾਰਿਆਂ ਨੂੰ, ਉਹਦੇ 'ਚ ਕੋਈ ਨਹੀਂ ਫਰਕ ਪੈਣਾ ਹੈ। ਜਿਹੜੇ ਸੰਸਾਰੀ ਪਦਾਰਥ ਨੇ ਇਹਨਾਂ ਦਾ ਨਹੀਂ ਕੋਈ ਫਰਕ ਪੈਂਦਾ ਹੁੰਦਾ ਇਸ ਗੱਲ ਨੂੰ। ਇਹ ਤਾਂ ਧਾਰਮਿਕ ਬੰਦਿਆਂ ਨੂੰ ਸਮਾਂ ਘੱਟ ਦਿੰਦਾ ਹੁੰਦਾ, ਜ਼ਹਿਰ ਹੈ ਇਹ ਜਿਹੜੀ ਜ਼ਹਿਰ ਹੈ ਨਾ ਮਾਇਆ ਦੀ, ਧਾਰਮਿਕ ਬੰਦਿਆਂ ਨੂੰ ਤਾਂ ਘੱਟ ਦਿੰਦਾ ਹੁੰਦਾ ਉਹ, ਆਪਣੇ ਬੰਦਿਆਂ ਨੂੰ ਜ਼ਹਿਰ ਘੱਟ ਦੇਈਦੀ ਹੈ। ਜੇ ਉਹਨਾਂ ਨੇ ਜ਼ਿਆਦਾ ਜ਼ਹਿਰ ਖਾਣੀ ਹੈ ਫਿਰ ਛੱਡ ਦੇਣ ਗੁਰਦੁਆਰੇ ਜਾਣਾ, ਸਮਾਂ Guru ਨੂੰ ਮੰਨਣਾ ਹੀ ਛੱਡ ਦੇਣ, ਫਿਰ ਜ਼ਹਿਰ ਜ਼ਿਆਦਾ ਮਿਲ ਜੂਗੀ। ਜੇ ਜ਼ਿਆਦਾ ਜ਼ਹਿਰ ਲੈਣੀ ਅੰਗਰੇਜ਼ਾਂ ਨੂੰ ਬਥੇਰੀ ਮਿਲਦੀ ਹੈ, ਹੈ ਨਹੀਂ। ਜਿਹੜੇ ਗੁਰਦੁਆਰੇ ਜਾਂਦੇ ਨੇ ਉਹਨਾਂ ਕੋਲ ਤਾਂ ਮਾਇਆ ਜ਼ਿਆਦਾ ਹੈ। ਜੇ ਜ਼ਹਿਰ ਖਾਣੀ ਹੈ ਫਿਰ ਛੱਡ ਦਿਓ, ਫਿਰ ਬਾਗੀ ਹੋ ਜਾਓ। ਡਾਕਟਰ ਕੋਲ ਜਾਏਂਗੇ, ਡਾਕਟਰ ਦਾ ਸਲਾਹ ਦਊਗਾ ਇਹ ਚੀਜ਼ ਨਾ ਖਾ, ਡਾਕਟਰ ਤਾਂ ਇਹੀ ਸਲਾਹ ਦਊਗਾ ਵੀ ਨਾ ਇਹ ਤੇ ਤਾਂ ਨੁਕਸਾਨ ਹੋਊਗਾ, ਇਹ ਨਹੀਂ ਖਾਣੀ। Bhagat ਸਾਰੇ ਹੀ ਗਰੀਬ ਹੋਏ ਨੇ ਜਿੰਨੇ ਵੀ ਸੀਗੇ, ਉਹ ਕਹਿੰਦੇ ਗਰੀਬੀ ਗਦਾ ਹਮਾਰੀ। ਇਹ ਗਰੀਬੀ ਦੀ ਗਦਾ ਨਾਲੇ ਪਾਰ ਹੁੰਦਾ ਇਹ ਮਨ ਜਿੱਤਿਆ ਜਾਂਦਾ, ਉਦਾਂ ਨਹੀਂ ਜਿੱਤਿਆ ਜਾਂਦਾ। ਅਸੀਂ ਤਾਂ ਉਲਟਾ ਰਸਤਾ ਫੜ ਲਿਆ। ਔਰ ਰਵਿਦਾਸ ਨੇ ਕੀ ਕਿਹਾ? ਹਰ ਸਿਉ ਹੀਰਾ ਛਾੜ ਕੇ, ਹਰ ਦੀ ਉਹ ਗੱਲ ਚੱਲਦੀ ਹੈ ਨਾ ਹਰੀ ਦੀ। ਹਰ ਸਿਉ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇਰੇ ਨਾਲ ਦੋਜ਼ਖ ਜਾਏਂਗੇ ਸੱਚ Bhagat ਰਵਿਦਾਸ। ਕਹਿੰਦਾ ਸੱਚ ਗੱਲ ਕਹਾਂ, ਸਾਰੇ ਦੋਜ਼ਖ ਜਾਣਗੇ ਜਿਹੜੇ ਹਰ ਨੂੰ ਛੱਡ ਕੇ ਹੋਰ ਕਿਸੇ ਚੀਜ਼ ਦੀ ਆਸ ਰੱਖਣਗੇ। ਜਿਹੜੇ ਗੁਰਦੁਆਰੇ ਜਾ ਕੇ ਹਰ ਨੂੰ ਛੱਡ ਕੇ ਹੋਰ।